ਅਪ੍ਰੈਲ ਮਹੀਨੇ ਦੀ ਇੱਕ ਸ਼ਾਂਤ ਸਵੇਰ ਦਾ ਸਮਾਂ ਹੈ ਸ੍ਰੀ ਕੀਰਤਪੁਰ ਸਾਹਿਬ ਦੀ ਪਵਿੱਤਰ ਧਰਤੀ ਤੇ ਸੂਰਜ ਦੀਆਂ ਕਿਰਨਾਂ ਸਤਲੁਜ ਨਦੀ ਦੇ ਪਾਣੀਆਂ ਨੂੰ ਜਿਵੇਂ ਸੋਨੇ ਵਾਂਗ ਚਮਕਾਰੀਆਂ ਸਨ ਗੁਰਦੁਆਰਾ ਪਤਾਲਪੁਰ ਸਾਹਿਬ ਦੇ ਨੇੜੇ ਦਰਿਆ ਦੇ ਕੰਢੇ ਤੇ ਸੰਗਤ ਦੀ ਢੀੜ ਆਪਣੇ ਪਿਆਰਿਆਂ ਦੇ ਫੁੱਲ ਉਹਨਾਂ ਦੀਆਂ ਅਰਥੀਆਂ ਤਾਰਨ ਦੇ ਲਈ ਇਕੱਠੀ ਹੋ ਰਹੀ ਸੀ ਇੱਕ ਬਜ਼ੁਰਗ ਸਿੰਘ ਜਿਸ ਦੀ ਚਿੱਟੀ ਦਾੜੀ ਅਤੇ ਨੀਲੀ ਦਸਤਾਰ ਸਿੱਖੀ ਦੀ ਸ਼ਾਨ ਦਰਸਾ ਰਹੀ ਹੈ ਅਰਦਾਸ ਕਰ ਰਿਹਾ ਸੀ ਫੇ ਸੱਚੇ ਪਾਤਸ਼ਾਹ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਾਡੇ ਪਿਆਰਿਆਂ ਦੀਆਂ ਰੂਹਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਮਸਤੇ ਹੋ ਜੀ ਸੰਗਤ ਦੀਆਂ ਅੱਖੀਆਂ ਵਿੱਚ ਹੰਝੂ ਸਨ ਪਰ ਉਹਨਾਂ ਦੇ ਦਿਲ ਵਿੱਚ ਇੱਕ ਸ਼ਰਧਾ ਕਿ ਗੁਰੂ ਜੀ ਉਹਨਾਂ ਦੇ ਪਿਆਰਿਆਂ ਨੂੰ ਸ਼ਾਂਤੀ ਦੇਣਗੇ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਣਗੇ ਐਸੇ ਹੀ ਸੰਗਤ ਦੇ ਵਿੱਚ ਇੱਕ ਬੀਬੀ ਅਮਰਜੀਤ ਕੌਰ ਆਪਣੇ ਪਰਿਵਾਰ ਦੇ ਨਾਲ ਖੜੀ ਸੀ ਉਸ ਦੀ ਉਮਰ ਤਕਰੀਬਨ 38 ਸਾਲ ਦੀ ਹੈ ਪਰ ਉਸ ਦਾ ਚਿਹਰਾ ਇੱਕ ਲੰਬੇ ਵਕਤ ਦੀ ਤਕਲੀਫ ਨਾਲ ਉਮਰੋਂ ਵੱਡਾ ਲੱਗ ਰਿਹਾ ਸੀ ਉਸ ਤੇ ਹਲਕੇ ਰੰਗ ਦੇ ਸੂਟ ਤੇ ਇੱਕ ਸਫੈਦ ਦੁਪੱਟਾ ਸੀ ਜੋ ਉਸ ਦੀਆਂ ਅੱਖਾਂ ਵਿੱਚ ਭਰੇ ਹੰਝੂਆਂ ਨੂੰ ਲਕਾਉਣ ਦੇ ਵਿੱਚ ਨਕਮ ਹੋ ਰਿਹਾ ਸੀ ਉਸਦੇ ਹੱਥ ਵਿੱਚ ਇੱਕ ਛੋਟਾ ਜਿਹਾ ਮਿੱਟੀ ਦਾ ਘੜਾ ਹੋਏ ਜਿਸ ਵਿੱਚ ਉਸਦੇ 10 ਸਾਲ ਦੇ ਪੁੱਤਰ ਹਰਮਨ ਪ੍ਰੀਤ ਸਿੰਘ ਦੀਆਂ ਅਸਿਆ ਹਨ ਜਿਹੜਾ ਇਸ ਦੁਨੀਆ ਤੋਂ ਜਾ ਚੁੱਕਿਆ ਹੈ ਗੁਰੂ ਦੇ ਚਰਨਾਂ ਵਿੱਚ ਹੈ ਅਮਰਜੀਤ ਦੇ ਨਾਲ ਉਸ ਦਾ ਘਰਵਾਲਾ ਸਰਦਾਰ ਜਸਵਿੰਦਰ ਸਿੰਘ ਅਤੇ ਉਸ ਦੀ ਭੈਣ ਸੁਰਿੰਦਰਕੌਰ ਨਾਲ ਖੜੇ ਹਨ ਜਸਵਿੰਦਰ ਦੀ ਨਜ਼ਰ ਧਰਤੀ ਤੇ ਸੀ ਜਿਵੇਂ ਉਹ ਆਪਣੀ ਤਕਲੀਫ ਨੂੰ ਲਕਾਉਣ ਦੀ ਕੋਸ਼ਿਸ਼ ਕਰ ਰਹੀ ਹੋਵੇ ਸੁਨੀਦਰ ਨੇ ਅਮਰਜੀਤ ਦਾ ਹੱਥ ਫੜਿਆ ਹੋਇਆ ਸੀ ਉਸ ਨੂੰ ਸਹਾਰਾ ਦਿੰਦਿਆਂ ਅਰਦਾਸ ਤੋਂ ਬਾਅਦ ਸੰਗਤ ਦਰਿਆ ਦੇ ਕੰਢੇ 'ਵਲ ਵਧੀ ਸਤਲੁਜ ਨਦੀ ਦਾ ਪਾਣੀ ਠੰਡ ਨਾਲ ਜੰਮ ਰਿਹਾ ਸੀ ਪਰ ਉਸਤਾ ਵਹਿਣਾ ਸੰਗਤ ਦੇ ਦੁੱਖਾਂ ਨੂੰ ਵਹਾਉਣ ਦੀ ਤਾਕਤ ਰੱਖਦਾ ਸੀ ਅਮਰਜੀਤ ਨੇ ਘੜੇ ਦਾ ਟੱਕਣ ਖੋਲਿਆ ਅਤੇ ਹਸਤੀਆਂ ਨੂੰ ਦਰਿਆ ਦੇ ਵਿੱਚ ਵਹਾਉਂਦਿਆਂ ਉਸ ਦਾ ਦਿਲ ਟੁੱਟ ਗਿਆ ਮੇਰੇ ਲਾਡੋ ਹਰਮਨ ਤੂੰ ਗੁਰੂ ਜੀ ਦੇ ਚਰਨਾਂ ਵਿੱਚ ਆ ਉੱਥੇ ਤੈਨੂੰ ਸ਼ਾਂਤੀ ਮਿਲੇਗੀ ਉਸ ਨੇ ਰੋਂਦਿਆਂ ਕਿਹਾ ਉਸ ਦੀ ਆਵਾਜ਼ ਦਰਿਆ ਦੇ ਪਾਣੀ ਵਿੱਚ ਗੁੰਜਰੀ ਸੀ ਸੁਰਿੰਦਰ ਨੇ ਉਸ ਨੂੰ ਸੰਭਾਲਿਆ ਭੈਣੇ ਹੁਣ ਚੱਲ ਅਸੀਂ ਲੰਗਰ ਹਾਲ ਵਿੱਚ ਜਾઈએ ਗੁਰੂ ਜੀ ਦੀ ਦਾਸ ਛੱਕੇ ਸ਼ਾਇਦ ਤੈਨੂੰ ਥੋੜੀ ਸ਼ਾਂਤੀ ਮਿਲੇਗੀ ਪਰਵਾਰ ਗੁਰਦੁਆਰਾ ਪਤਾਲਪੁਰ ਸਾਹਿਬ ਦੇ ਲੰਗਰ ਹਾਲ ਵੱਲ ਵਧਿਆ ਲੰਗਰ ਹਾਲ ਗੁਰਦੁਆਰੇ ਦੇ ਮੁੱਖ ਦਰਵਾਜ਼ੇ ਸਾਹਿਬ ਦੇ ਪੂਰਵੀ ਪਾਸੇ ਸੀ ਜਿੱਥੇ ਇੱਕ ਵਿਸ਼ਾਲ ਖੁੱਲਾ ਹਾਲ ਸੰਗਤ ਨੂੰ ਬੈਠਣ ਲਈ ਤਿਆਰ ਸੀ ਅੰਦਰ ਦੀ ਹਵਾ ਵਿੱਚ ਗਰਮ ਗਰਮ ਪ੍ਰਸ਼ਾਦੇ ਅਤੇ ਰਾਜਮੀ ਦੀ ਸੁਗੰਧ ਫੈਲੀ ਹੋਈ ਸੀ ਸੇਵਾਦਾਰ ਸੰਗਤ ਨੂੰ ਪਿਆਰ ਨਾਲ ਪਰੋਸ ਰਹੇ ਸਨ ਬੀਬੀ ਜੀ ਵਾਹਿਗੁਰੂ ਜੀ ਪ੍ਰਸ਼ਾਦਾ ਜਨ ਅਮਰਜੀਤ ਨੇ ਇੱਕ ਥਾਲੀ ਚੁੱਕੀ ਅਤੇ ਆਪਣੇ ਪਰਿਵਾਰ ਨਾਲ ਇੱਕ ਕੋਨੇ ਦੇ ਵਿੱਚ ਜਾ ਕੇ ਬੈਠ ਗਈ ਉਸ ਦੀਆਂ ਅੱਖਾਂ ਵਿੱਚ ਹਜੇ ਵੀ ਹੰਝੂ ਸਨ ਪਰ ਉਸ ਨੇ ਆਪਣੇ ਆਪ ਨੂੰ ਸੰਭਾਲਣ ਦੀ ਕੋਸ਼ਿਸ਼ ਕੀਤੀ ਜਿਵੇਂ ਹੀ ਉਸ ਨੇ ਆਪਣੀ ਥਾਲੀ ਵਿੱਚ ਲੰਗਰ ਦੀ ਬੁਰਕੀ ਤੋੜੀ ਉਸ ਦੀ ਨਜ਼ਰ ਇੱਕ ਸੇਵਾਦਾਰ ਬੱਚੇ ਤੇ ਪਈ ਇੱਕ 11 ਸਾਲ ਦਾ ਮੁੰਡਾ ਜਿਸ ਦੀ ਛੋਟੀ ਜੀ ਨੀਲੀ ਦਸਤਾਰ ਅਤੇ ਸਫੈਦ ਕੁੜਤਾ ਪਜਾਮਾ ਉਸ ਨੂੰ ਇੱਕ ਛੋਟੇ ਜੀ ਸਿੱਖ ਵਰਗਾ ਰਿਆਸੀ ਸੰਗਤ ਨੂੰ ਪ੍ਰਸ਼ਾਦੇ ਪਰੋਸ ਰਿਆ ਹੈ ਉਸ ਦੀ ਮਿੱਠੀ ਜੀ ਹਸੀ ਉਸ ਦੀਆਂ ਚਮਕਦੀਆਂ ਅੱਖਾਂ ਅਤੇ ਉਸ ਦੇ ਮੱਥੇ ਤੇ ਇੱਕ ਛੋਟਾ ਜਿਹਾ ਤਿੱਲ ਸਭ ਕੁਝ ਅਮਰਜੀਤ ਦੇ ਮਰੇ ਹੋਏ ਪੁੱਤਰ ਹਰਮਨਪ੍ਰੀਤ ਵਰਗਾ ਸੀ ਹਰਮਨ ਅਮਰਜੀਤ ਦੇ ਮੋਹ ਇੱਕ ਤਿੱਕੀ ਚਿਕ ਨਿਕਲੀ ਉਸ ਦੀ ਥਾਲੀ ਡਿੱਗ ਪਈ ਅਤੇ ਰੋਟੀਆਂ ਧਰਤੀ ਦੇ ਖਿੰਡਰ ਗਏ ਉਹ ਉੱਠ ਕੇ ਉਸ ਬੱਚੇ ਵੱਲ ਦੌੜੀ ਉਸ ਦੀਆਂ ਅੱਖਾਂ ਵਿੱਚ ਇੱਕ ਅਜੀਬ ਜਿਹਾ ਪਾਗਲਪਨ ਸੀ ਮੇਰਾ ਪੁੱਤਰ ਹਰਮਨ ਤੂੰ ਜਿਉਂਦਾ ਹੈ ਮੇਰੇ ਲਾਡੋ ਆ ਮੈਨੂੰ ਸਿਰੇ ਨਾ ਲੱਗ ਜਾ ਲੇਕਿਨ ਜਿਵੇਂ ਹੀ ਕੋਲ ਪਹੁੰਚੀ ਅੱਗੇ ਅਜੇ ਹਾਕੀ ਹੋਇਆ ਉਸ ਨੂੰ ਦਿਖਦੇ ਸਾਰ ਅੱਖਾਂ ਅਗੇ ਹਨੇਰਾ ਛਾ ਗਿਆ ਇਕਦਮ ਚੀਕੇ ਉਸਦਾ ਸਾਰਾ ਸਰੀਰ ਕੰਮ ਲੱਗ ਪਿਆ ਅਤੇ ਉਤੇ ਦੇਖ ਕੇ ਬੇਹੋਸ਼ ਹੋ ਜਾਂਦੀ ਹੈ ਲੰਗਰ ਹਾਲ ਦੇ ਵਿੱਚ ਸ਼ੋਰ ਮਚ ਗਿਆ ਪਰ ਪਹਿਲਾ ਜਸਵਿੰਦਰ ਅਤੇ ਸੁਰਿੰਦਰ ਦੌੜ ਕੇ ਅਮਰਜੀਤ ਦੇ ਕੋਲ ਆਏ ਸੰਗਤਾਂ ਵਿੱਚ ਹਫੜਾ ਤਫੜੀ ਸੀ ਇਹ ਕੀ ਹੋ ਗਿਆ ਇਹ ਬੀਬੀ ਨੂੰ ਕੀ ਹੋ ਗਿਆ ਇੱਕ ਬਜ਼ੁਰਗ ਸਿੰਘ ਤੁਰੰਤ ਪਾਣੀ ਦਾ ਗਲਾਸ ਲੈ ਕੇ ਆਇਆ ਅਤੇ ਅਮਰਜੀਤ ਦੇ ਚਿਹਰੇ ਤੇ ਛੜਕ ਦਿੱਤਾ ਜਸਵਿੰਦਰ ਨੇ ਅਮਰਜੀਤ ਨੂੰ ਚੁੱਕ ਕੇ ਗੁਰਦੁਆਰੇ ਦੇ ਇੱਕ ਨੇੜੇ ਦੇ ਕਮਰੇ ਵਿੱਚ ਲਿਜਾਇਆ ਗਿਆ ਪਰ ਸਭ ਦੇ ਮਨ ਵਿੱਚ ਸਵਾਲ ਸੀ ਇਹ ਬੱਚਾ ਕੌਣ ਸੀ ਇਹ ਅਮਰਜੀਤ ਦਾ ਮਰਿਆ ਹੋਇਆ ਪੁੱਤਰ ਕਿਵੇਂ ਹੋ ਸਕਦਾ ਸ਼ਾਦ ਬੀਬੀ ਨੂੰ ਚਟਕਾ ਲੱਗਿਆ ਹੈ ਉਸ ਤੋਂ ਆਪਣਾ ਬੱਚਾ ਭੁੱਲਿਆ ਨਹੀਂ ਜਾੜਿਆ ਕਰਕੇ ਕਿਸੇ ਹੋਰ ਬੱਚੇ ਨੂੰ ਆਪਣਾ ਬੱਚਾ ਦੱਸ ਰਹੀ ਹੈ ਕਿ ਸਤਿ ਸਚ ਅਰੇਸੀ ਜਾਂ ਫਿਰ ਉਹ ਬੱਚਾ ਉਸ ਦਾ ਹੈ ਆਖਿਰਕਾਰ ਐਵੇਂ ਕਿਵੇਂ ਹੋ ਸਕਦਾ ਹੈ ਕਿ ਇੱਕ ਬੱਚੇ ਦਾ ਅੰਤਮ ਸੰਸਕਾਰ ਕਰਕੇ ਉਸ ਦੇ ਫੁੱਲ ਤਰਨ ਦੇ ਲਈ ਇੱਕ ਮਾਤਾ ਗੋਦਵਾਰਾ ਕੀਰਤਪੁਰ ਸਾਹਿਬ ਦੇ ਵਿੱਚ ਜਾਂਦੀ ਹੈ ਉੱਥੇ ਉਸ ਨੂੰ ਆਪਣਾ ਹੀ ਬੱਚਾ ਸੇਵਾ ਕਰਦਾ ਮਿਲਦਾ ਹੈ ਇਹ ਪਲਾ ਕਿਵੇਂ ਹੋ ਗਿਆ ਆਓ ਜਾਣਦੇ ਹਾਂ ਜੀ ਪੂਰੀ ਵੀਡੀਓ ਦੇ ਵਿੱਚ ਤੁਹਾਡੇ ਸਾਰੇ ਸਵਾਲਾਂ ਦੇ ਜਵਾਬ ਦੇਵਾਂਗੇ ਬਸ ਬਣ ਰਿਓ ਜੀ ਵੀਡੀਓ ਦੇ ਅੰਤ ਤੱਕ ਜੇਕਰ ਚੈਨਲ ਦੇ ਉੱਪਰ ਨਵੇਂ ਹੋ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਨਾਲ ਲੱਗਦੀ ਵਾਲੇ ਆਈਕਨ ਨੂੰ ਦਬਾ ਦਿਓ ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਆਕੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਓ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਇਹ ਬੜੀ ਖਾਸ ਵੀਡੀਓ ਅੰਮ੍ਰਿਤਸਰ ਦੇ ਨੇੜੇ ਇੱਕ ਛੋਟੇ ਜਿਹੇ ਪਿੰਡ ਖਿਆਲਕਲਾ ਦੇ ਵਿੱਚ ਅਮਰਜੀਤ ਕੌਰ ਅਤੇ ਜਸਵਿੰਦਰ ਸਿੰਘ ਦਾ ਛੋਟਾ ਜਿਹਾ ਪਰਿਵਾਰ ਹੈ ਖਿਆਲਕਲਾ ਇੱਕ ਅਜਿਹਾ ਪਿੰਡ ਸੀ ਜਿੱਥੇ ਸਵੇਰੇ ਖੇਤਾਂ ਵਿੱਚ ਝੋਨੇ ਦੀ ਸੁਗੰਧ ਫੈਲਦੀ ਅਤੇ ਸ਼ਾਮ ਨੂੰ ਗੁਰੂ ਘਰ ਦੇ ਸਪੀਕਰਾਂ ਦੀ ਆਵਾਜ਼ ਪੂਰੇ ਪਿੰਡ ਵਿੱਚ ਗੂੰਜਦੀ ਅਮਰਜੀਤ ਅਤੇ ਜਸਵਿੰਦਰ ਦਾ ਘਰ ਇੱਕ ਸਾਦਾ ਜਿਹਾ ਕੱਚਾ ਪੱਕਾ ਜਿਹਾ ਕਾਨਸੀ ਜਿਸ ਦੇ ਅੱਗੇ ਇੱਕ ਛੋਟਾ ਜਿਹਾ ਵੇੜਾ ਸੀ ਵੇੜੇ ਦੇ ਵਿੱਚ ਇੱਕ 베ਰੀ ਦਾ ਦਰਖਤ ਸੀ ਜਿਸ ਦੇ ਛਾਂ ਵਿੱਚ ਉਹਨਾਂ ਦਾ 9 ਸਾਲ ਦਾ ਪੁੱਤਰ ਹਰਮਨਪ੍ਰੀਤ ਸਿੰਘ ਆਪਣੇ ਦੋਸਤਾਂ ਨਾਲ ਖੇਡਦਾ ਹਰਮਨਪ੍ਰੀਤ ਨੂੰ ਪਿੰਡ ਦੇ ਸਾਰੇ ਲੋਕ ਉਸ ਦਾ ਛੋਟਾ ਨਾਮ ਹਰਮਲ ਕਹਿ ਕੇ ਬੁਲਾਉਂਦੇ ਉਸ ਦੀਆਂ ਗੋਲ ਮਟੋਲ ਅੱਖੀਆਂ ਮਿੱਠੀ ਜੀ ਹੰਸੀ ਅਤੇ ਮੱਥੇ ਤੇ ਇੱਕ ਛੋਟਾ ਜਿਹਾ ਤਿਲ ਉਸ ਨੂੰ ਸਭ ਦਾ ਲਾਡਲਾ ਬਣਾਉਂਦਾ ਹਰਮਨ ਨੂੰ ਆਪਣੇ ਪਿੰਡ ਦੇ ਸਰਕਾਰੀ ਸਕੂਲ ਦੇ ਵਿੱਚ ਪੜ੍ਹਨਾ ਅਤੇ ਸ਼ਾਮ ਨੂੰ ਗੁਰਦੁਆਰੇ ਵਿੱਚ ਗੁਰਬਾਣੀ ਦੇ ਸ਼ਬਦ ਗਾਉਣਾ ਬੜਾ ਪਸੰਦ ਸੀ ਧੰਨ ਗੁਰੂ ਨਾਨਕ ਤੇਰੀ ਵਡਿਆਈ ਉਸ ਤੇ ਮਿੱਠੀ ਆਵਾਜ਼ ਸੰਗਤ ਦੇ ਦਿਲਾਂ ਨੂੰ ਛੂ ਜਾਂਦੀ ਸੰਗਤ ਅਕਸਰ ਕਹਿੰਦੀ ਇਹ ਬੱਚਾ ਵੱਡਾ ਹੋ ਕੇ ਗੁਰੂ ਦਾ ਨਾਮ ਜਪੇਗਾ ਜਸਵਿੰਦਰ ਸਿੰਘ ਇੱਕ ਮਿਹਨਤੀ ਕਿਸਾਨ ਸੀ ਉਸ ਤੇ 5 ਏਕੜ ਦੀ ਜ਼ਮੀਨ ਸੀ ਜਿਸ ਤੇ ਉਹ ਝੋਨੇ ਕਣਕ ਅਤੇ ਮੱਕੀ ਦੀ ਖੇਤੀ ਕਰਦਾ ਸਵੇਰੇ 5 ਵਜੇ ਉੱਠ ਕੇ ਉਹ ਖੇਤਾਂ ਦੇ ਵੱਲ ਨਿਕਲ ਜਾਂਦਾ ਅਤੇ ਸ਼ਾਮ ਨੂੰ ਕੰਮ ਵਾਪਸ ਆ ਕੇ ਆਪਣੇ ਪਰਿਵਾਰ ਨਾਲ ਸਮਾਂ ਬਿਤਾਉਂਦਾ ਅਮਰਜੀਤ ਘਰ ਦਾ ਸਾਰਾ ਕੰਮ ਸੰਭਾਲਦੀ ਖਾਣਾ ਬਣਾਉਣਾ ਘਰ ਸਾਫ ਕਰਨਾ ਅਤੇ ਹਰਮਨ ਨੂੰ ਸਕੂਲ ਦੇ ਲਈ ਤਿਆਰ ਕਰਨਾ ਉਸ ਨੂੰ ਆਪਣੇ ਪੁੱਤਰ ਤੇ ਬੜਾ ਮਾਣ ਸੀ ਸਾਡਾ ਹਰਮਨ ਇੱਕ ਦਿਨ ਵੱਡਾ ਬੰਦਾ ਬਣੇਗਾ ਅਕਸਰ ਜਸਵਿੰਦਰ ਨੂੰ ਕਹਿੰਦੀ ਜਸਵਿੰਦਰ ਹੱਸਦਿਆਂ ਜਵਾਬ ਦਿੰਦਾ ਹਾਂ ਪਰ ਗੁਰੂ ਜੀ ਦੀ ਸੇਵਾ ਵੀ ਕਰੇ ਇਹ ਹੀ ਸਭ ਤੋਂ ਵੱਡੀ ਗੱਲ ਹੈ ਹਰਮਨ ਨੂੰ ਆਪਣੇ ਪਿੰਡ ਦੀਆਂ ਗਲੀਆਂ ਵਿੱਚ ਖੇਡਣਾ ਬੜਾ ਪਸੰਦ ਸੀ ਉਸ ਦਾ ਸਭ ਤੋਂ ਪਿਆਰਾ ਦੋਸਤ ਸੀ ਗੁਰਪ੍ਰੀਤ ਜਿਸ ਨੂੰ ਸਾਰੇ ਗੁਰੀ-ਗੁਰੀ ਆਖਦੇ ਸਨ ਹਰਮਨ ਅਤੇ ਗੁਰੀ ਸਕੂਲ ਤੋਂ ਬਾਅਦ ਆਪਣੇ ਪਿੰਡ ਦੀ ਛੋਟੀ ਜੀ ਨਹਿਰ ਦੇ ਵਿੱਚ ਜਾ ਕੇ ਛਾਲਾ ਮਾਰਦੇ ਅਤੇ ਨਹਾਇਆ ਕਰਦੇ ਹਰਮਨ ਨੂੰ ਆਪਣੀ ਮਾਂ ਦੀ ਬਣਾਈ ਮੱਕੀ ਦੀ ਰੋਟੀ ਨਾਲ ਸਰੋਂ ਦਾ ਸਾਗ ਖਾਣਾ ਬਹੁਤ ਪਸੰਦ ਸੀ ਅਮਰਜੀਤ ਜਦੋਂ ਵੀ ਸਾਗ ਬਣਾਉਂਦੀ ਨਾ ਉਹ ਖੁਸ਼ੀ ਨਾਲ ਉਸਦੇ ਨੇੜੇ ਬੈਠ ਜਾਂਦਾ ਮਾਂ ਉਹ ਤਾਂ ਸਭ ਤੋਂ ਵਧੀਆ ਸਾਗ ਬਣਾਉਂਦੀ ਹੈ ਉਹ ਆਖਦਾ ਅਮਰਜੀਤ ਉਸਤੇ ਮੱਥੇ ਨੂੰ ਚੁੰਮ ਕੇ ਕਹਿੰਦੀ ਮੇਰੇ ਲਾਡੋ ਤੇਰੇ ਲਈ ਤਾਂ ਮੈਂ ਸਾਰੀ ਦੁਨੀਆ ਦਾ ਸਵਾਦ ਬਣਾ ਦਿਆਂ ਇਹ ਸਾ ਕੀ ਚੀਜ਼ ਹੈ ਹਰਮਨ ਨੂੰ ਗੁਰਦੁਆਰੇ ਵਿੱਚ ਸੇਵਾ ਕਰਨ ਦਾ ਵੀ ਸ਼ੌਂਕ ਸੀ ਉਸ ਸ਼ਾਮ ਨੂੰ ਪਿੰਡ ਦੇ ਗੁਰਦੁਆਰੇ ਦੇ ਵਿੱਚ ਜਾ ਕੇ ਸੰਗਤ ਨੂੰ ਜਲਸ਼ਕਾਉਂਦਾ ਲੰਗਰ ਦੇ ਵਿੱਚ ਥਾਲੀਆਂ ਵੰਡਦਾ ਅਤੇ ਕਦੇ-ਕਦੇ ਛੋਡੇ ਜਿਹੇ ਹਾਰਮੋਨੀਅਮ ਤੇ ਗੁਰਬਾਣੀ ਦਾ ਸ਼ਬਦ ਗਾਉਣ ਦੀ ਕੋਸ਼ਿਸ਼ ਕਰਦਾ ਰੋ ਵਿਚਾਰ ਐਸੇ ਤਰ੍ਹਾਂ ਸਬਾ ਬੀਤਾ ਹੈ ਇੱਕੋ ਠੰਡੀ ਸਵੇਰ ਜਦੋਂ ਅੰਮ੍ਰਿਤਸਰ ਜਲੰਧਰ ਹਾਈਵੇ ਤੇ ਧੁੰਦ ਦੀ ਇੱਕ ਮੋਟੀ ਚਾਦਰ ਛਾਈ ਹੋਈ ਸੀ ਹਰਮਨਪ੍ਰੀਤ ਆਪਣੇ ਸਕੂਲ ਦੇ ਇੱਕ ਟ੍ਰਿਪ ਲਈ ਜਾ ਰਿਹਾ ਸੀ ਸਕੂਲ ਦੇ ਬੱਚਿਆਂ ਨੂੰ ਅੰਮ੍ਰਿਤਸਰ ਦੇ ਜਲਿਆਂਵਾਲਾ ਬਾਗ ਅਤੇ ਸ਼੍ਰੀ ਦਰਬਾਰ ਸਾਹਿਬ ਦੇ ਦਰਸ਼ਨਾਂ ਲਈ ਲਿਜਾਣ ਦਾ ਪ੍ਰੋਗਰਾਮ ਬਣਾਇਆ ਸੀ ਹਰਮਨ ਖੁਸ਼ੀ ਨਾਲ ਸਕੂਲ ਬੱਸ ਤੇ ਵਿੱਚ ਬੈਠ ਗਿਆ ਆਪਣੇ ਦੋਸਤ ਗੁਰੀ ਨਾਲ ਗੱਲਾਂ ਕਰਦਿਆਂ ਗੁਰੀ ਅੱਜ ਤਾਂ ਅਸੀਂ ਸ਼੍ਰੀ ਦਰਬਾਰ ਸਾਹਿਬ ਜਾਵਾਂਗੇ ਮੈਂ ਗੁਰੂ ਜੀ ਨੂੰ ਅਰਦਾਸ ਕਰਾਂਗਾ ਉਸਨੇ ਕਿਹਾ ਗੁਰੂ ਨੇ ਹੱਸਦੇ ਜਵਾਬ ਦਿੱਤਾ ਹਾਂ ਅਤੇ ਜੱਲਿਆਂ ਵਾਲਾ ਬਾਗ ਵਿੱਚ ਵੀ ਅਸੀਂ ਖੇੜੀ ਖੇਡਾਂਗੇ ਪਰ ਕਿਸਮਤ ਨੂੰ ਕੁਝ ਹੋਰ ਮਨਜ਼ੂਰ ਸੀ ਸਵੇਰੇ 10 ਵਜੇ ਦੇ ਕਰੀਬ 7 ਜਨਵਰੀ 2014 ਦਾ ਦਿਨ ਹੈ ਜਦੋਂ ਬੱਸ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਜਲੰਧਰਵਲ ਵਾਪਸ ਆ ਰਹੀ ਸੀ ਇੱਕ ਤੇਜ਼ ਰਫ਼ਤਾਰ ਟਰੱਕ ਨੇ ਧੁੰਦ ਦੀ ਵਜ੍ਹਾ ਕਰਕੇ ਬੱਸ ਨੂੰ ਸਾਹਮਣੇ ਤੋਂ ਟੱਕਰ ਮਾਰ ਦਿੱਤੀ ਟੱਕਰ ਇੰਨੀ ਜ਼ੋਰਦਾਰ ਸੀ ਕਿ ਬੱਸ ਦਾ ਅਗਲਾ ਹਿੱਸਾ ਪੂਰੀ ਤਰ੍ਹਾਂ ਚੱਕਰਾਂ ਚੂਰ ਹੋ ਗਿਆ ਬੱਸ ਵਿੱਚ 40 ਦੇ ਕਰੀ ਬੱਚੇ ਹਨ ਅਤੇ ਇਸ ਹਾਦਸੇ ਵਿੱਚ 8 ਤੋਂ ਵੱਧ ਬੱਚੇ ਮੌਕੇ ਤੇ ਹੀ ਪਹੁੰਚ ਗਏ ਜਦਕਿ 15 ਤੋਂ ਵੱਧ ਜ਼ਖਮੀ ਹੋਏ ਅਮਰਜੀਤ ਅਤੇ ਜਸਵਿੰਦਰ ਨੂੰ ਜਦੋਂ ਇਸ ਹਾਦਸੇ ਦੀ ਖਬਰ ਮਿਲੀ ਉਹ ਸਿੱਦੇ ਸ਼੍ਰੀ ਅੰਮ੍ਰਿਤਸਰ ਦੇ ਸਿਵਲ ਹਸਪਤਾਲ ਪਹੁੰਚੇ ਹਸਪਤਾਲ ਦਾ ਨਜ਼ਾਰਾ ਦੇਖ ਕੇ ਉਹਨਾਂ ਦਾ ਦਿਲ ਟੁੱਟ ਗਿਆ ਜ਼ਖਮੀ ਬੱਚਿਆਂ ਦੀਆਂ ਚੀਕਾਂ ਮਾਪਿਆਂ ਦਾ ਰੋਣਾ ਅਤੇ ਡਾਕਟਰਾਂ ਦੀ ਦੌੜ ਭੱਜ ਸਭ ਕੁਝ ਇੱਕ ਭਿਆਨਕ ਸੁਪਨੇ ਵਰਗਾ ਸੀ ਅਮਰਜੀਤ ਨੇ ਹਰਮਨ ਨੂੰ ਪਾਲਣ ਦੀ ਕੋਸ਼ਿਸ਼ ਕੀਤੀ ਪਰ ਉਸ ਦੀ ਲਾਸ਼ ਤੱਕ ਨਾ ਮਿਲੀ ਕਈ ਬੱਚਿਆਂ ਦੀਆਂ ਲਾਸ਼ਾਂ ਐਨਾਂ ਬਿਗੜ ਚੁੱਕੀਆਂ ਸਨ ਕਿ ਪਛਾਣ ਸਕਣਾ ਵੀ ਮੁਸ਼ਕਲ ਸੀ ਹਸਪਤਾਲ ਵਿੱਚ ਡਾਕਟਰਾਂ ਨੇ ਅਮਰ ਜੀਤ ਨੂੰ ਦੱਸਿਆ ਬੀਬੀ ਜੀ ਕੁਝ ਬੱਚਿਆਂ ਦੀਆਂ ਲਾਸ਼ਾਂ ਇੰਨੀਆਂ ਜ਼ਖਮੀ ਹੋ ਗਿਆ ਸਨ ਕਿ ਉਹਨਾਂ ਨੂੰ ਇੱਕ ਸਮੂਹਿਕ ਅਗਨ ਸਸਕਾਰ ਲਈ ਭੇਜ ਦਿੱਤਾ ਗਿਆ ਹੈ ਅਮਰਜੀਤ ਨੇ ਇਨਕਾਰ ਕਰ ਦਿੱਤਾ ਨਹੀਂ ਮੇਰਾ ਹਰਮਨ ਜਵਦਾ ਹੈ ਮੈਂ ਆਪਣੇ ਪੁੱਤਰ ਨੂੰ ਜਾਣਦੀ ਹਾਂ ਮੈਂ ਉਸ ਦੀ ਲਾਸ਼ ਵੀ ਦੇਖੀ ਉਸ ਦੀ ਆਵਾਜ਼ ਵਿੱਚ ਇੱਕ ਅਜੀਬ ਜੀ ਉਮੀਦ ਸੀ ਜਿਵੇਂ ਉਹ ਆਪਣੇ ਦਿਲ ਨੂੰ ਸਮਝਾਉਣ ਦੀ ਕੋਸ਼ਿਸ਼ ਕਰਨੀ ਹੋਵੇ ਜਸਮਿੰਦਰ ਨੇ ਉਸਤੇ ਮੋਢੇ ਤੇ ਹੱਥ ਰੱਖਿਆ ਪਰ ਉਸ ਦੀਆਂ ਅੱਖਾਂ ਵਿੱਚ ਵੀ ਹੰਝੂ ਸਨ ਅਮਰਜੀਤ ਸਾਨੂੰ ਸੱਚਾਈ ਨੂੰ ਮੰਨਣਾ ਹੀ ਪਵੇਗਾ ਉਸਨੇ ਬੜੇ ਭਾਰੀ ਦਿਲ ਨਾਲ ਆਖਿਆ ਪਰ ਅਮਰਜੀਤ ਮੰਨਣ ਨੂੰ ਤਿਆਰ ਨਹੀਂ ਸੀ ਉਸਨੇ ਹਸਪਤਾਲ ਦੇ ਹਰ ਕੋਨੇ ਦੇ ਵਿੱਚ ਭਾਲ ਕੀਤੀ ਜ਼ਖਮੀ ਬੱਚਿਆਂ ਦੇ ਚਿਹਰੇ ਨੂੰ ਇੱਕ ਇੱਕ ਕਰਕੇ ਦਿਲ ਤੇ ਪੱਥਰ ਰੱਖ ਕੇ ਦੇਖਿਆ ਮੇਰਾ ਹਰਮਨ ਜਵਦਾ ਹੈ ਮੈਂ ਜਾਣਦੀ ਹਾਂ ਉਹ ਮੇਰੇ ਕੋਲ ਵਾਪਸ ਆਵੇਗਾ ਉਹ ਰੋਦੇ ਬਾਰ-ਬਾਰ ਇੱਕੋ ਹੀ ਗੱਲ ਕਹਿ ਰਹੀ ਸੀ ਪੁਲਿਸ ਨੇ ਵੀ ਕਿਹਾ ਕਿ ਬਸ ਦੀ ਸੀਟ ਨੰਬਰ 12 ਤੇ ਬੈਠਾ ਇੱਕ ਬੱਚਾ ਜਿਸ ਦਾ ਨਾਮ ਹਰਮਨਪ੍ਰੀਤ ਹੈ ਹਾਦਸੇ ਦੇ ਸਮੇਂ ਅਗਲੀ ਸੀਟ ਤੇ ਸੀ ਜਿੱਤੇ ਸਭ ਤੋਂ ਜ਼ਿਆਦਾ ਨੁਕਸਾਨ ਹੋਇਆ ਬੀਬੀ ਜੀ ਅਸੀਂ ਉਸਦੀ ਲਾਸ਼ ਤੱਕ ਨਹੀਂ ਲੱਭ ਸਕੇ ਸ਼ਾਇਦ ਉਹ ਉਹਨਾਂ ਵਿੱਚੋਂ ਸੀ ਜਿਨ੍ਹਾਂ ਨੂੰ ਸਮੂਹਿਕ ਸੰਸਕਾਰ ਦੇ ਲਈ ਭੇਜ ਦਿੱਤਾ ਗਿਆ ਹੈ ਇੱਕ ਪੁਲਿਸ ਅਫਸਰ ਨੇ ਕਿਹਾ ਅਮਰਜੀਤ ਦਾ ਦਿਲ ਵੀ ਇਹ ਮੰਨਣ ਨੂੰ ਤਿਆਰ ਨਹੀਂ ਸੀ ਉਸਨੇ ਰੋਂਦਿਆਂ ਕਿਹਾ ਮੈਂ ਆਪਣੇ ਪੁੱਤਰ ਨੂੰ ਜਾਣਦੀ ਹਾਂ ਜਦੋਂ ਤੱਕ ਮੈਂ ਉਸਦੀ ਲਾਸ਼ ਤੱਕ ਨਹੀਂ ਜਕ ਰੰਦੀ ਨਾ ਮੈਂ ਨਹੀਂ ਮੰਨਦੀ ਉਹ ਹਸਪਤਾਲ ਦੇ ਬਾਹਰ ਟਰਤੀ ਤੇ ਬੈਠ ਗਈ ਅਤੇ ਉਸ ਦੀਆਂ ਚੀਕਾਂ ਸਾਰੇ ਹਸਪਤਾਲ ਦੇ ਵਿੱਚ ਗੂੰਜ ਰያ ਸਨ ਜਸਵਿੰਦਰ ਨੇ ਉਸ ਨੂੰ ਸੰਭਾਲਿਆ ਪਰ ਉਹ ਖੁਦ ਵੀ ਡੁੱਕ ਚੁੱਕਾ ਸੀ ਉਸ ਦੇ ਮਨ ਵਿੱਚ ਇੱਕੋ ਹੀ ਸਵਾਲ بار بار ਆ ਰਿਹਾ ਸੀ ਗੁਰੂ ਜੀ ਸਾਡੇ ਨਾਲ ਇਹ ਕਿਉਂ ਕੀਤਾ ਅਸੀਂ ਇਹ ਹੁਦਾ ਕਿਹੜਾ ਪਾਪ ਕਰ ਦਿੱਤਾ ਸੀ ਜਿਸ ਦੀ ਸਾਨੂੰ ਇਨੀ ਵੱਡੀ ਸਜ਼ਾ ਮਿਲੀ ਹੈ ਅਗਲੇ ਕਈ ਮਹੀਨੇ ਅਮਰਜੀਤ ਅਤੇ ਜਸਵਿੰਦਰ ਲਈ ਇੱਕ ਭੜੇ ਸੁਪਨੇ ਵਾਂਗ ਉਝੇ ਕਰਦੀ ਹਰ ਚੀਜ਼ ਵਿੱਚ ਹਰਮਨਦੀ ਯਾਦ ਸੀ ਉਸ ਤੇ ਛੋਟੇ ਜੀ ਸਕੂਲ ਦੇ ਯੂਨੀਫਾਰਮ ਜੋ ਅਮਰਜੀਤ ਨੇ ਅਲਮਾਰੀ ਦੇ ਵਿੱਚ ਸੰਭਾਲ ਕੇ ਰੱਖੀ ਸੀ ਉਸ ਦਾ ਪਸੰਦੀਦਾ ਖਿਡੌਣਾ ਗੱਡੀ ਜੋ ਬੈੜੇ ਦੇ ਵਿੱਚ ਇੱਕ ਕੋਨੇ ਤੇ ਪਈ ਸੀ ਅਤੇ ਉਸ ਦੀ ਮਿੱਟੀ ਦੀ ਆਵਾਜ਼ ਜੋ ਅਮਰਜੀਤ ਨੂੰ ਹਰ ਰਾਤ ਸੁਪਨਿਆਂ ਵਿੱਚ ਸੁਣਾਈ ਦਿੰਦੀ ਮਾਂ ਮੈਂ ਇੱਥੇ ਹਾਂ ਮੈਂ ਜਿੰਦਾ ਹਾਂ ਹਰਮਨਦੀ ਆਵਾਜ਼ ਉਸ ਦੇ ਸੁਪਨਿਆਂ ਵਿੱਚ ਗੂੰਜਦੀ ਅਮਰਜੀਤ ਨੇ ਹਰਮਨਦੀ ਭਾਲ ਜਾਰੀ ਰੱਖੀ ਉਹ ਪਿੰਡ ਦੇ ਨੇੜੇ ਤੇਰੇ ਦੇ ਸਾਰੀਆਂ ਥਾਵਾਂ ਤੇ ਗਈ ਅੱਜ ਕੰਦੇ ਜਿੱਥੇ ਹਰਮਨ ਖੇਡਦਾ ਸੀ ਸਕੂਲ ਦੇ ਮੈਦਾਨ ਵਿੱਚ ਜਿੱਥੇ ਉਹ ਆਪਣੇ ਦੋਸਤਾਂ ਨਾਲ ਖੜਦਾ ਸੀ ਪਰ ਹਰਮਨ ਨਹੀਂ ਮਿਲਿਆ ਮਿਲੇ ਵੀ ਕਿਵੇਂ ਪਿੰਡ ਦੇ ਲੋਕਾਂ ਨੇ ਅਮਰਜੀਤ ਨੂੰ ਸਮਝਾਉਣ ਦੀ ਬਹੁਤ ਕੋਸ਼ਿਸ਼ ਕੀਤੀ ਅਮਰਜੀਤ ਬਸ ਬਹੁਤ ਹੋ ਗਿਆ ਹੁਣ ਛੱਡ ਦੇ ਤੇਰਾ ਹਰਮਨ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ ਸਾਨੂੰ ਉਸ ਦੀ ਆਤਮਾ ਦੀ ਸ਼ਾਂਤੀ ਲਈ ਅਰਦਾਸ ਕਰਨੀ ਚਾਹੀਦੀ ਹੈ ਉਸ ਦੀ ਸਾਂਸ ਬੀਬੀ ਗੁਰਮੀਤ ਕੌਰ ਨੇ ਵੀ ਆਈ ਕਿਆ ਇੱਕ ਦਿਨ ਅਮਰਜੀਤ ਦੀ ਭੈਣ ਸੁਰਿੰਦਰ ਕੌਰ ਉਸ ਦੇ ਘਰ ਆਈ ਸੁਰਿੰਦਰ ਨੇ ਗਬੀਰ ਚੈਹਰੇ ਨਾਲ ਕਿਹਾ ਅਮਰਜੀਤ ਮੈਂ ਹਰਮਨ ਨੂੰ ਆਪਣੇ ਸੁਪਨੇ ਦੇ ਵਿੱਚ ਦੇਖਿਆ ਉਹ ਰੋ ਰਿਹਾ ਸੀ ਉਸਨੇ ਕਿਹਾ ਮੈਂ ਇੱਥੇ اٹਕਿਆ ਹੋਇਆ ਹਾਂ ਮੇਰੇ ਪੁੱਤ ਤਾਂ ਤਾਰਿਆ ਹੋ ਜਸਵਿੰਦਰ ਦੀ ਮਾਂ ਨੇ ਵੀ ਇੱਕ ਸੁਪਨਾ ਦੇਖਿਆ ਸੀ ਮੈਂ ਵੀ ਹਰਮਨ ਨੂੰ ਦੇਖਿਆ ਹੈ ਬਹੁਤ ਉਦਾਸੀ ਸ਼ਾਇਦ ਉਸਦੀ ਆਤਮਾ ਨੂੰ ਸ਼ਾਂਤੀ ਨਹੀਂ ਮਿਲ ਰਹੀ ਸਾਨੂੰ ਉਸ ਦਾ ਅੰਤਮ ਸੰਸਕਾਰ ਕਰਨਾ ਚਾਹੀਦਾ ਹੈ ਅਤੇ ਬਾਦੇ ਵਿੱਚ ਉਸ ਦੀਆਂ ਅੰਤਮ ਰਸਮਾਂ ਪੂਰੀਆਂ ਕਰਨੀ ਚਾਹੀਦੀਆਂ ਹਨ ਅਮਰਜੀਤ ਦਾ ਦਿਲ ਟੁੱਟ ਚੁੱਕਾ ਸੀ ਉਸਨੇ ਸੋਚਿਆ ਵੀ ਜੇਕਰ ਸਾਰੇ ਇਹੀ ਕਹਿ ਰਹੇ ਹਨ ਤਾਂ ਸ਼ਾਇਦ ਮੇਰਾ ਹਰਮਨ ਸਤਿਮੁਚ ਨਹੀਂ ਮੈਂ ਐਨੀ ਸੋਚ ਸਕਦੀ ਪਰ ਰਿਸ਼ਤੇਦਾਰਾਂ ਦੇ ਦਬਾਅ ਅਤੇ ਸੁਪਰਿਆਂ ਦੇ ਡਰ ਨੇ ਉਸ ਨੂੰ ਮਜਬੂਰ ਕਰ ਦਿੱਤਾ ਉਸਨੇ ਆਖਰਕਾਰ ਮੰਨ ਹੀ ਲਿਆ ਪਿੰਡ ਦੇ ਸ਼ਮਸ਼ਾਨ ਘਾਟ ਵਿੱਚ ਇੱਕ ਸਮੂਹਿਕ ਅਗਨ ਸੰਸਕਾਰ ਦੀ ਰਸਮ ਕੀਤੀ ਗਈ ਜਿਸ ਵਿੱਚ ਉਸ ਹਾਦਸੇ ਵਿੱਚ ਮਾਰੇ ਗਏ ਬੱਚਿਆਂ ਦੀਆਂ ਹਸਤੀਆਂ ਨੂੰ ਸਾਂਝੇ ਤੌਰ ਤੇ ਸੰਸਕਾਰ ਕੀਤਾ ਗਿਆ ਹਸਤੀਆਂ ਨੂੰ ਇਕੱਠਾ ਕਰਕੇ ਇੱਕ ਛੋਟੇ ਜਿਹੇ ਮਿੱਟੀ ਦੇ ਘੜੇ ਵਿੱਚ ਰੱਖਿਆ ਗਿਆ ਪਰਿਵਾਰ ਨੇ ਫੈਸਲਾ ਕੀਤਾ ਕਿ ਉਹ ਇਹਨਾਂ ਹਸਤੀਆਂ ਨੂੰ ਸ੍ਰੀ ਕੀਰਤਪੁਰ ਸਾਹਿਬ ਲੈ ਕੇ ਜਾਣਗੇ ਤੇ ਸਿੱਖ ਆਪਣੇ ਪਿਆਰਿਆਂ ਦੇ ਫੁੱਲ ਸਤਲੁਜ ਦਰਿਆ ਵਿੱਚ ਤਰਦੇ ਹਨ ਕੀਰਤਪੁਰ ਸਾਹਿਬ ਜਾ ਕੇ ਅਸੀਂ ਹਰਮੰਦੀ ਆਤਮਾ ਨੂੰ ਸ਼ਾਂਤੀ ਦੇਵਾਂਗੇ ਗੁਰੂ ਜੀ ਦੀ ਮਿਹਰ ਨਾਲ ਸਭ ਠੀਕ ਹੋ ਜਾਵੇਗਾ ਜੱਸ ਮਿੰਦਰ ਨੇ ਕਿਹਾ ਹਬਰਜੀਤ ਨੇ ਸਿਰ ਲਾਇਆ ਪਰ ਉਸਦੇ ਦਿਲ ਵਿੱਚ ਹਜੇ ਵੀ ਇੱਕ ਬੜੀ ਅਜੀਬ ਜਿਹੀ ਬਚਾਨੀ ਸੀ ਜੇ ਮੇਰਾ ਹਰਮਨ ਜਿਉਦਾ ਹੈ ਤਾਂ ਮੈਂ ਇਹ ਰਸਮ ਕਿਵੇਂ ਕਰ ਸਕਦੀ ਹਾਂ ਉਸਨੇ ਸੋਚਿਆ ਲੇਕਿਨ ਫਿਰ ਵੀ ਚਲੋ April 2015 دی 15 تاریخ نو અમરਜੀਤ ਜਸਵਿੰਦਰ ਸੁਰਿੰਦਰ ਕੌਰ ਅਤੇ ਉਹਨਾਂ ਦੇ ਦੋ ਦੋ ਰਿਸ਼ਤੇਦਾਰ ਜਸਵਿੰਦਰ ਦਾ ਭਰਾ ਗੁਰਪ੍ਰੀਤ ਸਿੰਘ ਅਤੇ ਉਸਦੀ ਪਤਨੀ ਰਣਜੀਤ ਕੌਰ ਅੰਮ੍ਰਿਤਸਰ ਰੇਲਵੇ ਸਟੇਸ਼ਨ ਪਹੁੰਚੇ ਹੋਰਾਂ ਨੇ ਹਿਮਾਚਲ ਐਕਸਪ੍ਰੈਸ ਟ੍ਰੇਨ ਦੀ ਸੇਟਿੰਗ ਬੁਕ ਕੀਤੀਆਂ ਸਨ ਟ੍ਰੇਨ ਰਾਤ ਦੇ ਤਕਰੀਬਨ 11:00 ਵਜੇ ਅੰਮ੍ਰਿਤਸਰ ਤੋਂ ਚੱਲਦੀ ਸੀ ਅਤੇ ਅਗਲੀ ਸਵੇਰ ਤਕਰੀਬਨ 5:30 ਵਜੇ ਕੀਰਤਪੁਰ ਸਾਹਿਬ ਪਹੁੰਚ ਜਾਂਦੀ ਸੀ ਸਟੇਸ਼ਨ ਤੇ ਹੰਡ ਦੀ ਇੱਕ ਮੋਟੀ ਚਾਦਰ ਸੀ ਅਮਰਜੀਤ ਨੇ ਆਪਣੇ ਸਫੈਦ ਦੁਪੱਟੇ ਨੂੰ ਸਿਰ ਤੇ ਚੰਗੀ ਤਰ੍ਹਾਂ ਲਪੇਟਿਆ ਹੋਇਆ ਸੀ ਅਤੇ ਉਸਦੇ ਹੱਥ ਵਿੱਚ ਇੱਕ ਆਸਤਿਆਂ ਵਾਲਾ ਕੜਾ ਸੀ ਜਿਸ ਨੂੰ ਉਸਨੇ ਸੀਨੇ ਨਾਲ ਲਗਾਇਆ ਹੋਇਆ ਸੀ ਦਸਵਿੰਦਰ ਨੇ ਇੱਕ ਸਫੇਦ ਪਗੜੀ ਪਾਈ ਅਤੇ ਉਸਦੇ ਚਿਹਰੇ ਤੇ ਇੱਕ ਗੰਭੀਰਤਾ ਸੀ। ਸੁਰਿੰਦਰ ਅਤੇ ਰਣਜੀਤ ਨੇ ਛੋਟੇ-ਛੋਟੇ ਬੈਗ ਸੰਭਾਲੇ ਹੋਏ ਸਨ ਜਿਨ੍ਹਾਂ ਵਿੱਚ ਕੁਝ ਜ਼ਰੂਰੀ ਸਮਾਨ ਸੀ, ਇੱਕ ਜੋੜਾ ਕੱਪੜੇ ਅਤੇ ਕੁਝ ਧਾਰਮਿਕ ਚੀਜ਼ਾਂ ਨਾਲ ਕੁਝ ਖਾਣ-ਪੀਣ ਦਾ ਸਮਾਨ। ਟ੍ਰੇਨ ਦੀ ਸੀਟ ਤੇ ਬੈਠਦਿਆਂ ਅਮਰਜੀਤ ਦੀਆਂ ਅੱਖਾਂ ਬਾਹਰ ਵੱਲ ਸੀ, ਬਾਰ-ਬਾਰ ਬਾਹਰ ਦੇਖ ਰਹੀ ਸੀ ਪਰ ਉਸਦੇ ਮਨ ਵਿੱਚ ਹਰਮਨ ਦੀਆਂ ਯਾਦਾਂ ਸਨ। ਹਰਮਨ ਨੂੰ ਟ੍ਰੇਨ ਬਹੁਤ ਪਸੰਦ ਸੀ। ਉਹ ਹਮੇਸ਼ਾ ਕਹਿੰਦਾ, "ਮਾਂ ਮੈਂ ਵੱਡਾ ਹੋ ਕੇ ਟ੍ਰੇਨ ਦੇ ਵਿੱਚ ਸਾਰੀ ਦੁਨੀਆ ਨੂੰ ਮਾਗਾ ਉਸਨੇ ਸੋਚਿਆ ਅਤੇ ਉਸ ਦੀਆਂ ਅੱਖਾਂ ਵਿੱਚ ਹੰਝੂ ਆ ਗਏ ਤ੍ਰਿੰਦਰ ਨੇ ਉਸ ਦਾ ਹੱਥ ਫੜਿਆ ਅਮਰਜੀਤ ਸਬਰ ਕਰ ਗੁਰੂ ਸਾਹਿਬ ਸੌਂਠੀ ਕਰ ਦੇਣਗੇ ਸਾਡਾ ਬੱਚਾ ਕਿਸੇ ਚੰਗੀ ਥਾਂ ਹੋਵੇ ਬਸ ਸਾਨੂੰ ਸਿਰਫ ਆਈ ਚਾਹੀਦਾ ਹੈ ਟ੍ਰੇਨ ਨੇ ਅਮਰਸਰ ਚੱਲਣ ਤੋਂ ਬਾਅਦ ਜਲੰਧਰ ਸਿਟੀ ਫਿਰ ਲੁਧਿਆਣਾ ਅਤੇ ਦਰੋਪੜਵਰਗੇ ਸਟੇਸ਼ਨਾਂ ਤੇ ਰੁਕਦਿਆਂ ਹੋਇਆ ਆਪਣਾ ਸਫ਼ਰ ਜਾਰੀ ਰੱਖਿਆ ਰਾਤ ਦੇ 2 ਵਜੇ ਟ੍ਰੇਨ ਲੁਧਿਆਣਾ ਸਟੇਸ਼ਨ ਤੇ ਰੁਕੀ ਅਤੇ ਇੱਕ ਚਾਹਵਾਲਾ ਟ੍ਰੇਨ ਦੇ ਡੱਬੇ ਵਿੱਚ ਆਇਆ ਗਰਮਾ ਗਰਮ ਚਾਹ ਲੈ ਲਵੋ ਉਸ ਦੀ ਆਵਾਜ਼ ਨੇ ਸਾਰੇ ਡੱਬੇ ਨੂੰ ਜਗਾ ਦਿੱਤਾ ਜਸਵਿੰਦਰ ਨੇ ਸਾਰੇ ਲਈ ਚਾਹ ਲਈ ਪਰ ਅਮਰਜੀਤ ਨੇ ਇਨਕਾਰ ਕਰ ਦਿੱਤਾ ਮੈਨੂੰ ਕੁਝ ਨਹੀਂ ਚਾਹੀਦਾ ਉਸ ਨੇ ਚੁੱਪੀ ਨਾਲ ਕਿਹਾ ਸਵੇਰੇ ਲਗਭਗ 5:30 ਵਜੇ ਟ੍ਰੇਨ ਗਿਰਧਪੁਰ ਸਾਹਿਬ ਸਟੇਸ਼ਨ ਤੇ ਰੁਕੀ ਸਟੇਸ਼ਨ ਤੇ ਬਾਹਰ ਠੰਡ ਦੀ ਇੱਕ ਤਿੱਕੀ ਅਰਸੀ ਅਤੇ ਅਜੇ ਸੂਰਜ ਪੂਰੀ ਤਰ੍ਹਾਂ ਨਹੀਂ ਚੜ੍ਹਿਆ ਪਰਵਾਰ ਦੇ ਆਟੋ ਰਿਕਸ਼ਾ ਲਿਆ ਅਤੇ ਗੁਰਦੁਆਰਾ ਪਤਾਲਪੁਰੀ ਸੈ ਪਹੁੰਚ ਗਏ ਜੋ ਸਟੇਸ਼ਨ ਤੋਂ ਸਿਰਫ 1 ਕਿਲੋਮੀਟਰ ਦੀ ਦੂਰੀ ਤੇ ਸੀ ਹ ਰਸਤੇ ਦੇ ਵਿੱਚ ਸਤਲੁਜ ਨਦੀ ਦਾ ਪਾਣੀ ਦੂਰ ਚਮਕ ਰਿਆ ਸੀ ਅਤੇ ਗੁਰਦੁਆਰੇ ਦੀ ਸਫੈਦ ਇਮਾਰਤ ਸੂਰਜ ਦੀਆਂ ਪਹਿਲੀਆਂ ਕਿਰਨਾਂ ਵਿੱਚ ਨਹੌਰੀ ਦਿਖਾਈ ਦੇ ਰਹੀ ਸੀ ਗਿਰਧਪੁਰ ਸਾਹਿਬ ਸਤਲੁਜ ਦਰਿਆ ਦੇ ਕੰਢੇ ਤੇ ਵਸਿਆ ਇੱਕ ਪਵਿੱਤਰ ਸਥਾਨ ਹੈ ਗੁਰਦੁਆਰਾ ਪਤਾਲਪੁਰ ਸਾਹਿਬ ਇੱਥੇ ਸਿੱਖਾਂ ਲਈ ਬੜਾ ਮਹੱਤਵਪੂਰਨ ਸਥਾਨ ਹੈ ਜਿੱਥੇ ਉਹ ਆਪਣੇ ਪਿਆਰਿਆਂ ਦੀਆਂ ਅਸਤੀਆਂ ਨੂੰ ਦਰਿਆ ਦੇ ਵਿੱਚ ਧਰਦੇ ਹਨ ਗੁਰਦੁਆਰੇ ਦੇ ਨੇੜੇ ਇੱਕ ਬ੍ਰਿਜ ਵੀ ਹੈ ਜੋ ਸੰਗਤਾਂ ਨੂੰ ਦਰਿਆ ਦੇ ਕੰਢੇ ਟੱਕ ਲੈ ਜਾਂਦਾ ਹੈ ਦਰਿਆ ਦੇ ਕੱਡੇ ਤੇ ਛੋਟੇ ਛੋਟੇ ਪੱਥਰ ਅਤੇ ਰੇਤ ਦੀ ਇੱਕ ਪਤਲੀ ਪਰਤ ਹੈ ਜਿਸ ਤੇ ਸੰਗਤ ਬੈਠ ਕੇ ਅਰਦਾਸ ਵੀ ਕਰਦੀ ਹੈ ਗੁਰਦੁਆਰੇ ਦੇ ਲੰਗਰ ਹਾਲ ਵਿੱਚ ਸਵੇਰੇ 6 ਵਜੇ ਤੋਂ ਹੀ ਲੰਗਰ ਸ਼ੁਰੂ ਹੋ ਗਿਆ ਸੀ ਲੇਕਿਨ ਹੁਣ ਤੁਹਾਡੇ ਮਨਾਂ ਦੇ ਵਿੱਚ ਸਵਾਲ ਹੈ ਵੀ ਉਸ ਦਿਨ ਅਚਾਨਕ ਕੀ ਹੋਇਆ ਸੀ ਹਰਮਨਪ੍ਰੀਤ ਪੂਰਾ ਕਿਵੇਂ ਹੋ ਗਿਆ ਸੀ ਆਓ ਤੁਹਾਡੇ ਇਸ ਸਵਾਲ ਦਾ ਜਵਾਬ ਦਈਏ ਥੋੜਾ ਸਮੇਂ ਦੇ ਵਿੱਚ ਪਿੱਛੇ ਆਓ ਉਸ ਦਿਨ ਵੱਲ ਜਿਸ ਦਿਨ ਅੰਮ੍ਰਿਤਸਰ ਜਲੰਧਰ ਹਾਈਵੇ ਤੇ ਉਹ ਦਰਦਨਾਖਾ ਖਾਦਸਾ ਵਾਪਰਿਆ ਹਰਮਨ ਰਪੀਤ ਸਕੂਲ ਬੱਸ ਦੀ ਅਗਲੀ ਸੀਟ ਤੇ ਬੈਠਾ ਸੀ ਟਰੱਕ ਨਾਲ ਟੱਕਰ ਦੀ ਤਿੱਖੀ ਆਵਾਜ਼ ਨਾਲ ਬੱਸ ਦਾ ਅਗਲਾ ਹਿੱਸਾ ਚੱਕਰਾਂ ਚੂਰ ਹੋ ਗਿਆ ਅਤੇ ਹਰਮਨ ਨੂੰ ਇੱਕ ਜ਼ੋਰਦਾਰ ਝਟਕਾ ਲੱਗਿਆ ਉਸ ਦਾ ਸਿਰ ਬੱਸ ਦੀ ਖਿੜਕੀ ਨਾਲ ਟਕਰਾਇਆ ਅਤੇ ਉਹ ਬੇਹੋਸ਼ ਹੋ ਗਿਆ ਬੱਸ ਦੇ ਪਿਛਲੇ ਹਿੱਸੇ ਵਿੱਚ ਬੈਠੇ ਕੁਝ ਬੱਚਾ ਨੇ ਚੀਕਣਾ ਸ਼ੁਰੂ ਕਰ ਦਿੱਤਾ ਪਰ ਹਰਮੰਦੀ ਸੀਟ ਤੇ ਕੌਣ ਦਿਆਂ ਚਿੱਟਾਂ ਦੇ ਕੇ ਸਾਰਿਆਂ ਨੇ ਸੋਚਿਆ ਉਹ ਪੂਰਾ ਹੋ ਗਿਆ ਹੈ ਪਰ ਕਿਸਬਤ ਨੂੰ ਕੁਝ ਹੋਰ ਮਨਜ਼ੂਰ ਸੀ ਹੱਥ ਸੇ ਦੀ ਜਗ੍ਹਾ ਤੇ ਸਭ ਤੋਂ ਪਹਿਲਾਂ ਇੱਕ ਸੱਗਤ ਦਾ ਸਮੂਹ ਪਹੁੰਚਾ ਜੋ ਸ਼੍ਰੀ ਦਰਬਾਰ ਸਾਹਿਬ ਤੋਂ ਵਾਪਸ ਜਲੰਧਰ ਜਾ ਰਿਹਾ ਸੀ ਇਸ ਸਮੂਹੀ ਅਗਵਾਈ ਕਰ ਰਿਹਾ ਸੀ ਸਰਦਾਰ ਅਵਤਾਰ ਸਿੰਘ ਇੱਕ 55 ਸਾਲ ਦਾ ਸਿੱਖ ਜੋ ਜਲੰਧਰ ਵਿੱਚ ਇੱਕ ਛੋਟਾ ਜਿਹਾ ਟਰਾਂਸਪੋਰਟ ਦਾ ਕਾਰੋਬਾਰ ਕਰਦਾ ਸੀ ਅਵਤਾਰ ਸਿੰਘ ਨੇ ਬੱਸ ਦੇ ਟੁੱਟੇ ਹੋਏ ਸ਼ੀਸ਼ੇ ਵਿੱਚੋਂ ਬੱਚਿਆਂ ਨੂੰ ਬਾਹਰ ਕੱਢਣ ਵਿੱਚ ਮਦਦ ਸ਼ੁਰੂ ਕਰ ਦਿੱਤੀ ਜਦੋਂ ਉਹ ਹਰਮਨਦੀ ਸ਼ੀਟ ਕੋਲ ਪਹੁੰਚਿਆ ਤਾਂ ਉਸਨੇ ਵੇਖਿਆ ਇੱਕ ਬੱਚਾ ਬੇਹੋਸ਼ ਪਿਆ ਸੀ ਪਰ ਉਸਦੀ ਸਾਹ ਅਜੇ ਵੀ ਚੱਲ ਰਹੀ ਸੀ ਇਹ ਬੱਚਾ ਜਿਉਂਦਾ ਹੈ ਅਵਤਾਰ ਸਿੰਘ ਨੇ ਆਪਣੇ ਸਾਥੀਆਂ ਨੂੰ ਕਿਹਾ ਉਹਨਾਂ ਨੇ ਹਰਮਨ ਨੂੰ ਬੱਸ ਵਿੱਚੋਂ ਬਾਹਰ ਕੱਢਿਆ ਅਤੇ ਆਪਣੀ ਜੀਪ ਵਿੱਚ ਲਟਾ ਲਿਆ ਸਾਨੂੰ ਇਸ ਨੂੰ ਜਲੰਧਰ ਦੇ ਹਸਪਤਾਲ ਲੈ ਕੇ ਜਾਣਾ ਪਈਦਾ ਹੈ ਅਵਤਾਰ ਸਿੰਘ ਨੇ ਕਿਹਾ ਹਰਮਨ ਨੂੰ ਜਲੰਧਰ ਦੇ ਸਤਿਆਮ ਹਸਪਤਾਲ ਵਿੱਚ ਦਾਖਲ ਕੀਤਾ ਗਿਆ ਉਸ ਦੇ ਸਿਰ ਤੇ ਡੰਗੀ ਸੱਟ ਲੱਗੀ ਸੀ ਅਤੇ ਉਸ ਦੀ ਖੱਬੀ ਬਾਹ ਵੀ ਟੁੱਟ ਗਈ ਸੀ ਡਾਕਟਰਾਂ ਨੇ ਉਸ ਦਾ ਇਲਾਜ ਤਾਂ ਸ਼ੁਰੂ ਕੀਤਾ ਪਰ ਜਦੋਂ ਹਰਮਨ ਨੂੰ ਹੋਸ਼ ਆਇਆ ਤਾਂ ਉਸ ਦੀ ਯਾਦਦਾਸ਼ਤ ਪੂਰੀ ਤਰ੍ਹਾਂ ਖਤਮ ਹੋ ਚੁੱਕੀ ਸੀ ਮੈਂ ਕੌਣ ਹਾਂ ਮੇਰਾ ਨਾਮ ਕੀ ਹੈ ਉਹ ਡਾਕਟਰਾਂ ਨੂੰ ਬਾਰ-ਬਾਰ ਪੁੱਛਦਾ ਡਾਕਟਰ ਨੇ ਅਵਤਾਰ ਸਿੰਘ ਨੂੰ ਦੱਸਿਆ ਇਹ ਬੱਚੇ ਨੂੰ ਟ੍ਰੋਮੈਟਿਕ ਬ੍ਰੇਨ ਇੰਜਰੀ ਹੋਈ ਹੈ ਜਿਸ ਦੀ ਯਾਦਦਾਸ਼ਤ ਪੂਰੀ ਤਰ੍ਹਾਂ ਗਵਾਚ ਗਈ ਵੀ ਹੈ ਸ਼ਾਇਦ ਇਹ ਅਰਜੀ ਹੋਵੇ ਪਰ ਸਾਨੂੰ ਪਤਾ ਨਹੀਂ ਇਸ ਨੂੰ ਆਪਣੀ ਪਛਾਣ ਕਦੋਂ ਤੱਕ ਯਾਦ ਆਵੇਗੀ ਅਵਤਾਰ ਸਿੰਘ ਨੇ ਹਰਮਨ ਦੇ ਮਾਪਿਆਂ ਦੀ ਭਾਲ ਕਰਨ ਦੀ ਕੋਸ਼ਿਸ਼ ਕੀਤੀ ਪਰ ਉਸ ਸਮੇਂ ਹਾਦਸੇ ਦੀ ਅਪਰਾ ਤਫਰੀ ਵਿੱਚ ਕੋਈ ਸਹੀ ਜਾਣਕਾਰੀ ਨਹੀਂ ਮਿਲੀ ਉਸ ਨੇ ਪੁਲਿਸ ਨੂੰ ਦੱਸਿਆ ਪਰ ਪੁਲਿਸ ਨੇ ਵੀ ਕਹਿ ਦਿੱਤਾ ਇਸ ਬੱਚੇ ਦੀ ਪਛਾਣ ਨਹੀਂ ਹੋ ਸਕਦੀ ਸ਼ਾਇਦ ਇਹ ਉਹਨਾਂ ਵਿੱਚੋਂ ਸੀ ਜਿਨ੍ਹਾਂ ਨੂੰ ਮਰਿਆ ਸਮਝਿਆ ਗਿਆ ਅਵਤਾਰ ਸਿੰਘ ਨੇ ਫੈਸਲਾ ਕੀਤਾ ਕਿ ਉਹ ਹਰਮਨ ਨੂੰ ਆਪਣੇ ਨਾਲ ਰੱਖੇਗਾ ਮੈਂ ਇਸ ਬੱਚੇ ਨੂੰ ਆਪਣੇ ਪੁੱਤਰ ਵਾਂਗ ਪਾਲਾਂਗਾ ਗੁਰੂ ਜੀ ਦੀ ਕਿਰਪਾ ਨਾਲ ਇਸ ਦੀ ਯਾਦਾਸ਼ਤ वापस आ जावेगी उसने अपने दिल ਨੂੰ ਸਮਝਾਇਆ ਉਸ ਦੀ ਪਤਨੀ ਬੀਪੀ ਸਤਮਨਤ ਕੌਰ ਜੋ ਕਿ ਇੱਕ ਦਿਲ ਦੀ ਮਰੀਜ਼ ਸੀ ਉਸ ਨੇ ਵੀ ਇਸ ਬੱਚੇ ਨੂੰ ਵੇਖ ਕੇ ਪਿਆਰ ਕਰ ਲਿਆ ਇਹ ਸਾਡੇ ਘਰ ਦੀ ਖੁਸ਼ੀ ਬਣੇਗਾ ਉਸਨੇ ਕਿਹਾ ਆਪਣੀ ਕਮਜ਼ੋਰ ਆਵਾਜ਼ ਦੇ ਵਿੱਚ ਅਵਤਾਰ ਸਿੰਘ ਨੇ ਹਰਬੰਦਾ ਨਾਮ ਸਿਮਰਨਜੀਤ ਰੱਖ ਦਿੱਤਾ ਹਰਮੰਦੀ ਦੇਖਭਾਲ ਸ਼ੁਰੂ ਕੀਤੀ ਉਸ ਨੂੰ ਖਾਣਾ ਖਵਾਇਆ ਉਸ ਨੂੰ ਦਵਾਈਆਂ ਦਿੱਤੀਆਂ ਅਤੇ ਆਪਣੇ ਟਰਾਂਸਪੋਰਟ ਕੰਪਨੀ ਵਿੱਚ ਛੋਟੇ-ਮੋਟੇ ਕੰਮ ਸਿਖਾਏ ਪਰ ਹਰਮੰਦੀ ਦੀ ਯਾਦਦਾਸ਼ਤ ਅਜੇ ਵੀ ਖਤਮ ਸੀ ਉਹ ਸਿਰਫ ਇੱਕ ਦੋ ਸ਼ਬਦਾਂ ਵਿੱਚ ਗੱਲ ਕਰਦਾ ਮੈਂ ਭੁੱਖਾ ਜਾਂ ਮੈਨੂੰ ਸੁਣ ਦਿਓ ਇੱਕ ਦਿਨ अवतार सिंह ने अपने संगत साथियों ਨਾਲ ਗੱਲ ਕਰਦਿਆਂ ਕਿਹਾ ਮੈਂ ਇਸ ਬੱਚੇ ਨੂੰ ਸ੍ਰੀ ਕਿਰਤਪੁਰ ਸਾਹਿਬ ਲੈ ਕੇ ਜਾਣਾ ਚਾਹਣਾ ਹਾਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਦਰਬਾਰ ਵਿੱਚ ਅਰਦਾਸ ਕਰਾਂਗਾ ਸ਼ਾਇਦ ਇਸ ਬੱਚੇ ਦਾ ਕੁਝ ਭਲਾ ਹੋ ਜਾਵੇ ਸਤਵੰਤ ਕੌਰ ਨੇ ਸਹਿਮਤੀ ਜਤਾਈ ਹਾਂ ਗੁਰੂ ਜੀ ਦੀ ਭਗਤੀ ਨਾਲ ਇਸ ਦਾ ਕਲਿਆਣ ਹੋਵੇਗਾ ਸਤਵੰਤ ਕੌਰ ਨੇ ਸਹਿਮਤੀ ਜਤਾਈ ਹਾਂ ਗੁਰੂ ਜੀ ਦੀ ਭਗਤੀ ਨਾਲ ਇਸ ਦਾ ਕਲਿਆਣ ਜ਼ਰੂਰ ਹੋ ਜਾਵੇਗਾ ਅਵਤਾਰ ਸਿੰਘ ਨੇ ਸਿਮਰਨ ਨੂੰ ਆਪਣੀ ਜਿਬ 'ਚ ਬਿਠਾਇਆ ਅਤੇ ਕਿਰਤਪੁਰ ਸਾਹਿਬ ਦੀ ਯਾਤਰਾ ਸ਼ੁਰੂ ਕਰ ਦਿੱਤੀ ਦੇ ਵਿੱਚ ਸਿਮਰਨਜੀਤ ਨੇ ਵਾਰ-ਵਾਰ ਗੁਰਦੁਆਰੇ ਦੀਆਂ ਗਲੀਆਂ ਅਤੇ ਸਤਲੁਜ ਦਰਿਆ ਦੇ ਦ੍ਰਿਸ਼ ਨੂੰ ਚੁੱਪਚਾਪ ਦੇਖਿਆ ਜਦੋਂ ਉਹ ਗੁਰਦੁਆਰਾ ਪਤਾਲਪੁਰ ਸਾਹਿਬ ਪਹੁੰਚੇ ਤਾਂ ਸਿਮਰਨਜੀਤ ਨੇ ਆਪਣੇ ਆਪ ਨੂੰ ਲੰਗਰ ਹਾਲ ਵਿੱਚ ਸੇਵਾ ਕਰਦੇ ਪਾਇਆ ਉਸਨੇ ਪ੍ਰਸ਼ਾਦੇ ਵੰਡਰੇ ਸ਼ੁਰੂ ਕਰ ਦਿੱਤੇ ਜਿਵੇਂ ਕਿ ਕੋਈ ਅੰਦਰੋਂ ਉਸ ਨੂੰ ਇਹ ਸੇਵਾ ਕਰਨ ਦਾ ਹੁਕਮ ਦੇ ਰਿਹਾ ਹੋਵੇ ਅਵਤਾਰ ਸਿੰਘ ਨੇ ਇਸ ਨੂੰ ਦੇਖ ਕੇ ਸੋਚਿਆ ਸ਼ਾਇਦ ਗੁਰੂ ਜੀ ਇਸ ਬੱਚੇ ਨੂੰ ਸੇਵਾ ਦੀ ਰਾਹ ਤੇ ਲੈ ਕੇ ਚਲੇ ਹਨ ਸਿਮਰਨਜੀਤ ਲੰਗਰ ਹਾਲ ਵਿੱਚ ਰਹਿੰਦਾ ਅਤੇ ਸੇਵਾ ਕਰਦਾ ਉਸ ਦੀ ਮਿੱਠੀ ਜੀ ਮੁਸਕਾਨ ਅਤੇ ਸੇਵਾ ਦਾ ਜज्ਬਾ ਸੰਗਤ ਨੂੰ ਬੜਾ ਪ੍ਰਭਾਵਿਤ ਕਰਦਾ ਉਸ ਨੇ ਆਪਣੀ ਯਾਦਦਾਸ਼ਤ ਨਾ ਹੋਣ ਦੇ ਬਾਵਜੂਦ ਵੀ ਗੁਰਮਤਿ ਦੇ ਸ਼ਬਦ ਸਿੱਖ ਲਏ ਅਤੇ ਸੰਗਤ ਉਸ ਨੂੰ ਲੰਗਰ ਦਾ ਬੱਚਾ ਕਹਿ ਕੇ ਬੜਾ ਪਿਆਰ ਕਰਨ ਲੱਗੀ ਆਓ ਹੁਣ ਆਨੇ ਹਾਂ ਆਪਾਂ ਸਮੇਂ ਦੇ ਵਿੱਚ ਜਦੋਂ ਅਮਰਜੀਤ ਆਪਣੇ ਬੱਚੇ ਦੇ ਅੰਤਮ ਸੰਸਕਾਰ ਤੋਂ ਬਾਅਦ ਇੱਥੇ ਫੁੱਲ ਲੈ ਕੇ ਆਈ ਹੈ ਜਿਵੇਂ ਹੀ ਅਮਰਜੀਤ ਨੇ ਲੰਗਰ ਹਾਲ ਦੇ ਵਿੱਚ ਸਿਮਰਜੀਤ ਨੂੰ ਦੇਖਿਆ ਨਾ ਉਸ ਦਾ ਦਿਲ ਇੱਕ ਜ਼ੋਰਦਾਰ ਝਟਕੇ ਨਾਲ ਟੜਕਿਆ ਹਰਮਨ ਉਸ ਦੀ ਚੀਕ ਨਾਲ ਸਾਰਾ ਲੰਗਰ ਹਾਲ ਸੁਣ ਹੋ ਗਿਆ ਉਸ ਦੀ ਥਾੜੀ ਡਿਗੀ ਅਤੇ ਉਹ ਸਿਮਰਨਜੀਤ ਵੱਲ ਦੌੜੀ ਮੇਰਾ ਪੁੱਤ ਤੂੰ ਜਿਉਂਦਾ ਹੈ ਉਸਨੇ ਆਪਣੇ ਬੱਚੇ ਨੂੰ ਸਿਨੇਰਾਂ ਲਗਾਉਣ ਦੀ ਕੋਸ਼ਿਸ਼ ਕੀਤੀ ਸਿਮਰਜੀਤ ਜੋ ਆਪਣੀ ਪਛਾਣ ਤੱਕ ਨਹੀਂ ਜਾਣਦਾ ਸੀ ਹੈਰਾਨ ਹੋ ਕੇ ਪਿੱਛੇ ਹਟਿਆ ਬੀਬੀ ਜੀ ਮੈਂ ਕੌਣ ਹਾਂ ਮੇਰਾ ਨਾਮ ਤਾਂ ਸਿਮਰਜੀਤ ਹੈ ਉਸਨੇ ਡਰ ਦੇ ਸੁਰ ਵਿੱਚ ਕਿਹਾ ਅਮਰਜੀਤ ਦੀਆਂ ਅੱਖਾਂ ਵਿੱਚ ਅਸਲੀਅਤ ਦਾ ਨਿਆਣਾ ਲछाया ਨਹੀਂ ਤੂੰ ਮੇਰਾ ਹਰਮਨ ਹੈ ਮੈਂ ਤੇਰੀ ਮਾਂ ਹ ਉਸਨੇ ਚੀਕਦਾ ਕਿਹਾ ਪਰ ਉਸਦਾ ਸਰੀਰ ਕੰਬ ਗਿਆ ਜਸਵਿੰਦਰ ਅਤੇ ਸੁਰਿੰਦਰ ਨੇ ਉਸ ਨੂੰ ਸੰਭਾਲਣ ਦੀ ਕੋਸ਼ਿਸ਼ ਕੀਤੀ ਪਰ ਉਹ ਤਾਂ ਬੇਹੋਸ਼ ਹੋ ਕੇ ਡਿੱਗ ਪਈ ਸੰਗਤ ਵਿੱਚ ਹਫੜਾ ਤਫੜੀ ਮਚ ਗਈ ਇੱਕ ਸੇਵਾਦਾਰ ਜਲ ਲੈ ਕੇ ਆਇਆ ਅਤੇ ਜਸਵਿੰਦਰ ਅਮਰਜੀਤ ਨੂੰ ਗੁਰਦੁਆਰੇ ਦੇ ਇੱਕ ਕਮਰੇ ਵਿੱਚ ਲੈ ਗਈ ਜਦੋਂ ਅਮਰਜੀਤ ਨੂੰ ਹੋਸ਼ ਆਇਆ ਤਾਂ ਉਸ ਦੇ ਸਾਹਮਣੇ ਅਵਤਾਰ ਸਿੰਘ ਖੜਾ ਸੀ ਉਸ ਨੇ ਸਾਰੀ ਕਹਾਣੀ ਸੁਣਾਈ ਹਰਮੰਦਾ ਹਾਦਸੇ ਵਿੱਚ ਬਚਣਾ ਉਸ ਦੀ ਯਾਦ ਆਸਤਕ ਵਚਣਾ ਅਤੇ ਉਸ ਦਾ ਕੀਰਤਪੁਰ ਸਾਹਿਬ ਲੈ ਕੇ ਆਣਾ ਮੈਂ ਇਸ ਬੱਚੇ ਨੂੰ ਆਪਣੇ ਨਾਲ ਰੱਖਿਆ ਹੈ ਪਰ ਮੈਂ ਨਹੀਂ ਜਾਣਦਾ ਸੀ ਇਹ ਤੁਹਾਡਾ ਪੁੱਤਰ ਹੈ ਅਵਤਾਰ ਸਿੰਘ ਨੇ ਕਿਹਾ ਅਮਰਜੀਤ ਨੇ ਸਿਮਰਜੀਤ ਯਾਨੀ ਆਪਣੇ ਹਰਬਨ ਨੂੰ ਸੀਨੇ ਨਾਲ ਜਕੜ ਲਿਆ ਮੇਰਾ ਲਾਡੋ ਤੂੰ ਜਾਦਾ ਹੈ ਗੁਰੂ ਜੀ ਨੇ ਤੈਨੂੰ ਸਾਡੇ ਕੋਲ ਵਾਪਸ ਭੇਜਿਆ ਉਸ ਦੀਆਂ ਚੀਕਾਂ ਲੰਗਰ ਹਾਲ ਵਿੱਚ ਗੂੰਜੀਆਂ ਸਿਮਰਜੀਤ ਨੇ ਅਜੇ ਵੀ ਉਸ ਨੂੰ ਪਛਾਣਿਆ ਨਹੀਂ ਪਰ ਅਮਰਜੀਤ ਦੀ ਗੋਦ ਵਿੱਚ ਬੈਠ ਕੇ ਉਸਤੇ ਹੰਝੂਆਂ ਨੇ ਉਸਤੇ ਮਨ ਤੇ ਕੁਝ ਅਜੀਬ ਜਿਹਾ ਪ੍ਰਭਾਵ ਪਾਇਆ ਪਰ ਅਮਰਜੀਤ ਦੀ ਗੋਦ ਵਿੱਚ ਬੈਠ ਕੇ ਉਸਤੇ ਹੰਝੂਆਂ ਨੇ ਉਸਤੇ ਮਨ ਤੇ ਕੁਝ ਅਜੀਬ ਜਿਹਾ ਪ੍ਰਭਾਵ ਪਾਇਆ ਐਸੇ ਤਰ੍ਹਾਂ ਚਲੋ ਬੱਚੇ ਨੂੰ ਆਪਣੇ ਨਾਲ ਲੈ ਗਏ ਅਤੇ ਘਰ ਦੇ ਵਿੱਚ ਦੁਬਾਰਾ ਉਸ ਦਿਨ ਉਹ ਪਹਿਲਾ ਵਾਰ ਕੇ ਵਰਤਾਂ ਕਰਨ ਲੱਗੇ ਆਪਣੇ ਪੁਰਾਣੇ ਘਰ ਨੂੰ ਦੇਖ ਕੇ ਆਪਣੇ ਮਾਤਾ ਪਿਤਾ ਦੇ ਨਾਲ ਰਹਿ ਕੇ ਆਪਣੇ ਬਚਪਨ ਦੇ ਉਹਨਾਂ ਸਾਥੀਆਂ ਨੂੰ ਜੋ ਕਿ ਹਾਸੇ ਦੇ ਵਿੱਚ ਬਚ ਗਏ ਸੀ ਉਹਨਾਂ ਦੇ ਨਾਲ ਖੇਡ ਕੇ ਆਪਣੇ ਪੁਰਾਣੇ ਸਕੂਲ ਦੇ ਵਿੱਚ ਆ ਕੇ ਥੋੜੀ-ਥੋੜੀ ਕਰਦਿਆਂ ਹਰ ਮਨ ਨੂੰ ਆਪਣਾ ਸਭ ਕੁਝ ਯਾਦ ਆ ਗਿਆ ਆਪਣੇ ਪਰਿਵਾਰ ਦੇ ਨਾਲ ਵਧੀਆ ਰਹਿੰਦਾ ਹੈ ਗੁਰੂ ਸਾਹਿਬ ਦਾ ਧੰਨਵਾਦ ਕਰਦੇ ਹਨ ਪਰਿਵਾਰ ਵਾਲੇ ਰੋਜ਼ ਉਸ ਨੂੰ ਪਹਿਲਾਂ ਤੱਕ ਗੁਰਦੁਆਰੇ ਲੈ ਕੇ ਜਾਂਦੇ ਹਨ ਉਸ ਨੂੰ ਸੇਵਾ ਦੇ ਵਿੱਚ ਹੱਥ ਬਣਾਉ ਲੱਗਦੇ ਹਨ ਸ਼ਾਇਦ ਇਹ ਗੁਰੂ ਦੀ ਸੇਵਾ ਹੀ ਹੈ ਏ ਗੁਰੂ ਦੀ ਸੇਵਾ ਦੀ ਸ਼ਕਤੀ ਹੈ ਗੁਰੂ ਦੀ ਮਿਹਰ ਹੈ ਵੀ ਐਨੇ ਸਮੇਂ ਬਾਅਦ ਇੱਕ ਮਰਿਆ ਸਮਝਿਆ ਜਾਣ ਵਾਲਾ ਪੁੱਤਰ ਉਹਨਾਂ ਨੂੰ ਇਸ ਤਰ੍ਹਾਂ ਕੀਰਤਪੁਰ ਸਾਹਿਬ ਦੇ ਵਿੱਚ ਸੇਵਾ ਕਰਦਾ ਮਿਲਿਆ ਸ਼ਾਇਦ ਜੇਕਰ ਉਹ ਉੱਥੇ ਸੇਵਾ ਨਾ ਕਰਦਾ ਜਾਂ ਮਾਤਾ ਜਰੀ ਹੈ ਉਹ ਕੀਰਤਪੁਰ ਸੈਵਨਾ ਆਉਂਦੀ ਉਸ ਸਮੇਂ ਦੇ ਉੱਪਰ ਸ਼ਾਇਦ ਉਹਨਾਂ ਨੇ ਕਦੇ ਨਹੀਂ ਸੀ ਮਿਲਣਾ ਮਾਤਾ ਆਪਣੇ ਬੱਚੇ ਦੇ ਦੁੱਖ ਦੇ ਵਿੱਚ ਸਾਰੀ ਉਮਰ ਗੁਜ਼ਾਰ ਦਿੰਦੀ ਲੇਕਿਨ ਮਾਤਾ ਨੂੰ ਆਪਣਾ ਬੱਚਾ ਮਿਲ ਗਿਆ ਬੱਚੇ ਨੂੰ ਆਪਣੀ ਮਾਂ ਮਿਲ ਗਈ ਇਸ ਤੋਂ ਵੱਧ ਹੋਰ ਕਿਸ ਨੂੰ ਚਾਹੀਦਾ ਹੈ ਹਾਂਜੀ ਸਾਧ ਸੰਗਤ ਜੀ ਤੁਹਾਨੂੰ ਕਿਵੇਂ ਲੱਗੀ ਅੱਜ ਦੀ ਇਹ ਕਹਾਣੀ ਦੱਸੋ ਜੀ ਕੀ ਸਿਰਫ ਇਹ ਇੱਕ ਇਤਫਾਕ ਸੀ ਜਗ ਗੁਰੂ ਸਾਹਿਬ ਦੀ ਸੱਚੀ ਮਿਹਰ ਦੱਸੋ ਜੀ ਕਮੈਂਟ ਦੇ ਵਿੱਚ ਤੁਹਾਨੂੰ ਕੀ ਲੱਗਦਾ ਹੈ ਕਿ ਗੁਰੂ ਸਾਹਿਬ ਸੱਚਮੁੱਚ ਆਪਣੇ ਪਿਆਰਿਆਂ ਦੇ ਉੱਪਰ ਕਿਰਪਾ ਕਰਦੇ ਹਨ ਕਿ ਗੁਰੂ ਸਾਹਿਬ ਸੱਚਮੁੱਚ ਆਪਣੇ ਪਿਆਰਿਆਂ ਦੀ ਇਲਾਜ ਰੱਖਦੇ ਹਨ ਦੱਸੋ ਜੀ ਕਮੈਂਟ ਦੇ ਵਿੱਚ ਤੁਹਾਡੇ ਕਮੈਂਟਾਂ ਦਾ ਸਾਨੂੰ ਇੰਤਜ਼ਾਰ ਰਹੇਗਾ ਸਾਤ ਸੰਗਤ ਜੀ ਜੇਕਰ ਵੀਡੀਓ ਤੁਹਾਨੂੰ ਥੋੜੀ ਬਹੁਤ ਵੀ ਚੰਗੀ ਲੱਗੀ ਆਪਣੇ ਦੋਸਤਾਂ ਮਿੱਤਰਾਂ ਨੂੰ ਸ਼ੇਅਰ ਜ਼ਰੂਰ ਕਰ ਦੇਣਾ ਜੀ ਸਾਤ ਸੰਗਤ ਜੀ ਤੁਸੀਂ ਇਸ ਨੂੰ ਆਪਣੇ ਵਟਸਐਪ ਦੇ ਉੱਪਰ ਸ਼ੇਅਰ ਵੀ ਲਗਾ ਸਕਦੇ ਹੋ ਦਿਓ ਜੀ ਸਾਨੂੰ ਇਜਾਜ਼ਤ ਮੈਂ ਤੁਹਾਡਾ ਦੋਸਤ ਅਮਨਦੀਪ ਸਿੰਘ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ